ਅੰਮ੍ਰਿਤ ਜਦੋਂ ਵੀ ਆਪਣੇ ਖਰਚਿਆਂ ਲਈ ਪੈਸੇ ਮੰਗਦੀ ਤਾਂ ਉਸਦਾ ਪਤੀ ਕਹਿੰਦਾ, "ਮਾਂ ਕੋਲੋਂ ਲੈ ਲੈ" ਅਤੇ ਜਦੋਂ ਉਹ ਆਪਣੀ ਸੱਸ ਕੋਲੋਂ ਮੰਗਦੀ ਤਾਂ ਸੱਸ ਉਸਦੀ ਉਸਨੂੰ ਛੋਟੀਆਂ-ਛੋਟੀਆਂ ਚੀਜ਼ਾਂ ਲਈ ਵੀ ਤਰਸਾਂਦੀ ਅਤੇ ਕਹਿੰਦੀ, "ਤੂੰ ਤਾਂ ਬੱਚਤ ਹੀ ਨਹੀਂ ਕਰਦੀ।" ਪਰ ਰੋਜ਼ ਸੱਸ ਆਪਣੀਆਂ ਧੀਆਂ ਨੂੰ ਘਰ ਸੱਦ ਲੈਂਦੀ ਅਤੇ ਹਜ਼ਾਰਾਂ ਰੁਪਏ ਉਹਨਾਂ ਦੀ ਮਹਿਮਾਨ ਨਿਵਾਜ਼ੀ ਵਿੱਚ ਖਰਚ ਦਿੰਦੀ। ਤੰਗ ਆ ਕੇ ਅੰਮ੍ਰਿਤ ਨੇ ਔਨਲਾਈਨ ਕੰਮ ਸ਼ੁਰੂ ਕਰ ਲਿਆ ਅਤੇ ਲੱਖਾਂ ਰੁਪਏ ਕਮਾਉਣ ਲੱਗ ਪਈ। ਜਦੋਂ ਸੱਸ ਨੇ ਨੂੰਹ ਦੇ ਬਦਲੇ ਹੋਏ ਤੇਵਰ ਦੇਖੇ ਤਾਂ ਉਸਨੂੰ ਚਰਿੱਤਰਹੀਣ ਸਾਬਤ ਕਰਕੇ ਘਰੋਂ ਕੱਢ ਦਿੱਤਾ। ਅੰਮ੍ਰਿਤ ਦਾ ਪਤੀ ਅਰਜਨ ਇੱਕ ਦਿਨ ਤਲਾਕ ਦੇ ਕਾਗਜ਼ ਦੇਣ ਲਈ ਆਪਣੇ ਸਹੁਰੇ ਪਹੁੰਚਿਆ ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਸਾਹਮਣੇ ਅਰਜਨ ਖੜ੍ਹਾ ਸੀ ਅਤੇ ਕਹਿ ਰਿਹਾ ਸੀ, "ਅੰਮ੍ਰਿਤ, ਮੈਨੂੰ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।" ਅਰਜਨ ਦਫ਼ਤਰ ਜਾਣ ਲਈ ਤਿਆਰ ਖੜ੍ਹਾ ਸੀ। ਅੰਮ੍ਰਿਤ ਨੇ ਹੁਣੇ ਹੀ ਰਸੋਈ ਵਿੱਚੋਂ ਉਸਦਾ ਟਿਫਨ ਤਿਆਰ ਕਰਕੇ ਲਿਆਂਦਾ ਸੀ। ਅਰਜਨ ਨੇ ਅੰਮ੍ਰਿਤ ਦੇ ਹੱਥੋਂ ਟਿਫਨ ਲੈ ਲਿਆ। ਉਸ ਨੂੰ ਦਫ਼ਤਰ ਲਈ ਦੇਰ ਹੋ ਰਹੀ ਸੀ ਅਤੇ ਉਹ ਉਸਨੂੰ ਪੁੱਛਣ ਲੱਗ ਪਿਆ, "ਕੀ ਗੱਲ ਹੈ?" ਅਰਜਨ: ਮੈਨੂੰ ਕੁਝ ਪੈਸੇ ਚਾਹੀਦੇ ਨੇ, ਨਵਾਂ ਸੂਟ ਲੈਣਾ ਹੈ। ਤੁਹਾਨੂੰ ਪਤਾ ਹੀ ਹੈ ਕਿ ਮੇਰੇ ਭਤੀਜੇ ਦਾ ਮੁੰਡਨ ਆਉਣ ਵਾਲਾ ਹੈ। ਉਹ ਚਮਕਦੀਆਂ ਅੱਖਾਂ ਨਾਲ ਉਸ ਵੱਲ ਦੇਖਣ ਲੱਗ ਪਈ। ਉਹ ਆਪਣੇ ਭਤੀਜੇ ਦੇ ਮੁੰਡਨ ਲਈ ਬਹੁਤ ਉਤਸ਼ਾਹਿਤ ਸੀ। ਅੰਮ੍ਰਿਤ: ਮੈਂ ਤੈਨੂੰ ਕਿੰਨੀ ਵਾਰੀ ਆਖਿਆ ਹੈ ਕਿ ਜਦੋਂ ਵੀ ਤੈਨੂੰ ਪੈਸਿਆਂ ਦੀ ਲੋੜ ਪਵੇ ਤਾਂ ਮਾਂ ਕੋਲੋਂ ਲੈ ਲਿਆ ਕਰ। ਮੈਂ ਹਰ ਮਹੀਨੇ ਉਹਨਾਂ ਨੂੰ ਘਰ ਦੇ ਖਰਚੇ ਲਈ ਪੈਸੇ ਦਿੰਦਾ ਹਾਂ। ਉਹ ਵਿਅਸਤ ਅੰਦਾਜ਼ ਵਿੱਚ ਬੈਗ ਵਿੱਚ ਲੈਪਟਾਪ ਪਾਉਣ ਲੱਗ ਪਿਆ। ਅੰਮ੍ਰਿਤ ਵਿਚਾਰੀ ਮੂੰਹ ਵਿਛਾ ਕੇ ਰਹਿ ਗਈ, ਕਿਉਂਕਿ ਉਹ ਉਸਨੂੰ ਇਹ ਨਹੀਂ ਆਖ ਸਕਦੀ ਸੀ ਕਿ ਉਸਦੀ ਸੱਸ ਤਾਂ ਉਸਨੂੰ ਪੈਸੇ ਹੀ ਨਹੀਂ ਦਿੰਦੀ। ਇਸ ਤੋਂ ਪਹਿਲਾਂ ਕਿ ਉਹ ਪਤੀ ਨਾਲ ਕੋਈ ਹੋਰ ਗੱਲ ਕਰਦੀ, ਉਹ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਉਹ ਦਫ਼ਤਰ ਚਲਾ ਗਿਆ, ਪਰ ਅੰਮ੍ਰਿਤ ਵਿਚਾਰੀ ਸਿਰ ਫੜ ਕੇ ਬੈਠ ਗਈ। ਉਸ ਦੀਆਂ ਅੱਖਾਂ ਵੀ ਨਮ ਹੋ ਰਹੀਆਂ ਸੀ। ਜਦੋਂ ਤੋਂ ਉਸ ਦਾ ਵਿਆਹ ਹੋਇਆ ਸੀ, ਉਹ ਇੱਕ ਅਜੀਬ ਉਲਝਣ ਵਿੱਚ ਫਸ ਗਈ। ਜਦੋਂ ਵੀ ਉਹ ਆਪਣੇ ਪਤੀ ਕੋਲੋਂ ਆਪਣੀ ਲੋੜ ਲਈ ਪੈਸੇ ਮੰਗਦੀ ਤਾਂ ਉਹ ਕਹਿੰਦਾ, "ਮਾਂ ਕੋਲੋਂ ਲੈ ਲੈ" ਅਤੇ ਜਦੋਂ ਉਹ ਆਪਣੀ ਸੱਸ ਕੋਲੋਂ ਪੈਸੇ ਲੈਣ ਲਈ ਜਾਂਦੀ ਤਾਂ ਸੱਸ ਉਸਨੂੰ ਹਜ਼ਾਰ ਗੱਲਾਂ ਸੁਣਾ ਦਿੰਦੀ। ਉਹ ਵਿਚਾਰੀ ਹੁਣ ਇਹੀ ਸੋਚਣ ਲੱਗ ਪਈ ਕਿ ਹੁਣ ਉਹ ਕੀ ਕਰੇ, ਕਿਉਂਕਿ ਉਸ ਨੂੰ ਸੂਟ ਲੈਣਾ ਹੀ ਸੀ। ਫਿਰ ਹਿੰਮਤ ਕਰਕੇ ਉਹ ਕਮਰੇ ਵਿੱਚੋਂ ਬਾਹਰ ਨਿਕਲ ਆਈ। ਉਸਨੂੰ ਆਪਣੀ ਸੱਸ ਨਾਲ ਵੀ ਗੱਲ ਕਰਨੀ ਸੀ। ਸੱਸ ਕਮਰੇ ਵਿੱਚ ਬੈਠੀ ਮੋਬਾਈਲ ਉੱਤੇ ਆਪਣੀ ਧੀ ਨਾਲ ਗੱਲਾਂ ਕਰ ਰਹੀ ਸੀ। ਅੰਮ੍ਰਿਤ ਉਹਨਾਂ ਦੀ ਗੱਲ ਖ਼ਤਮ ਹੋਣ ਦਾ ਇੰਤਜ਼ਾਰ ਕਰਨ ਲੱਗ ਪਈ। ਉਸ ਨੂੰ ਉੱਥੇ ਆਏ ਲਗਭਗ 10 ਮਿੰਟ ਹੋ ਚੁੱਕੇ ਸੀ, ਪਰ ਸੱਸ ਤਾਂ ਬੱਸ ਆਪਣੀ ਧੀ ਨਾਲ ਹੀ ਗੱਲਾਂ ਕਰ ਰਹੀ ਸੀ। ਉਹ ਦੇਖ ਚੁੱਕੀ ਸੀ ਕਿ ਉਹਨਾਂ ਦੀ ਨੂੰਹ ਕਿੰਨੀ ਦੇਰ ਤੋਂ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ, ਪਰ ਸੱਸ ਨੇ ਉਸ ਨੂੰ ਦੇਖ ਕੇ ਨੱਕ ਮੂੰਹ ਚੜ੍ਹਾ ਲਿਆ ਅਤੇ ਮੂੰਹ ਦੂਜੇ ਪਾਸੇ ਫੇਰ ਕੇ ਹੱਸਦੀ ਹੋਈ ਧੀ ਨਾਲ ਗੱਲਾਂ ਕਰਨ ਲੱਗ ਪਈ।
ਉਹ ਅਜਿਹੀ ਹੀ ਸੀ। ਹਰ ਵੇਲੇ ਧੀਆਂ ਨਾਲ ਫ਼ੋਨ ਉੱਤੇ ਗੱਲਾਂ ਕਰਦੀ ਰਹਿੰਦੀ ਅਤੇ ਅੰਮ੍ਰਿਤ ਵਿਚਾਰੀ ਨੂੰ ਘਰ ਦਾ ਸਾਰਾ ਕੰਮ ਕਰਨਾ ਪੈਂਦਾ, ਕਿਉਂਕਿ ਉਹ ਸਿੱਧੀ ਅਤੇ ਘੱਟ ਬੋਲਣ ਵਾਲੀ ਕੁੜੀ ਸੀ। ਉਹ ਆਪਣੇ ਘਰ ਵਿੱਚ ਝਗੜਾ ਨਹੀਂ ਕਰਵਾਉਣਾ ਚਾਹੁੰਦੀ ਸੀ, ਇਸ ਲਈ ਅੱਜ ਤੱਕ ਆਪਣੀ ਸੱਸ ਦੀ ਅਸਲੀਅਤ ਆਪਣੇ ਪਤੀ ਨੂੰ ਨਾ ਦੱਸ ਸਕੀ। ਪਰ ਹੁਣ ਉਹ ਥੱਕ ਚੁੱਕੀ ਸੀ। ਉਸ ਦੀਆਂ ਇੱਛਾਵਾਂ ਤਾਂ ਉਸ ਦੇ ਦਿਲ ਵਿੱਚ ਹੀ ਦੱਬੀਆਂ ਜਾ ਰਹੀਆਂ ਸੀ। ਜਦੋਂ ਸੱਸ ਨੇ ਫ਼ੋਨ ਕੱਟ ਕੇ ਸਵਾਲੀਆ ਨਜ਼ਰਾਂ ਨਾਲ ਉਸ ਵੱਲ ਦੇਖਿਆ ਤਾਂ ਅੰਮ੍ਰਿਤ ਨੇ ਕਿਹਾ, "ਮਾਂ ਜੀ, ਮੈਨੂੰ ਕੁਝ ਪੈਸੇ ਚਾਹੀਦੇ ਨੇ। ਅਰਜਨ ਨੇ ਆਖਿਆ ਹੈ ਕਿ ਮੈਂ ਤੁਹਾਡੇ ਕੋਲੋਂ ਲੈ ਲਵਾਂ।" ਉਹ ਡਰਦੀ-ਡਰਦੀ ਕੰਬਦੀ ਹੋਈ ਆਵਾਜ਼ ਵਿੱਚ ਬੋਲ ਰਹੀ ਸੀ, ਕਿਉਂਕਿ ਉਸਨੂੰ ਪਤਾ ਸੀ ਕਿ ਹੁਣ ਉਸਦੀ ਸੱਸ ਉਸਨੂੰ ਨਾ ਜਾਣੇ ਕੀ-ਕੀ ਗੱਲਾਂ ਸੁਣਾਏਗੀ, ਕਿਉਂਕਿ ਜਦੋਂ ਵੀ ਉਹ ਪੈਸੇ ਮੰਗਣ ਆਉਂਦੀ ਤਾਂ ਸੱਸ ਕਹਿੰਦੀ, "ਤੂੰ ਤਾਂ ਇੱਕ ਬੇਪਰਵਾਹ ਕੁੜੀ ਹੈਂ, ਤੈਨੂੰ ਤਾਂ ਪਤੀ ਦੀ ਕਮਾਈ ਉਡਾਉਣ ਦਾ ਸ਼ੌਕ ਹੈ, ਕੁਝ ਪੈਸੇ ਬਚਾ ਵੀ ਲਿਆ ਕਰ। ਤੂੰ ਪੈਸੇ ਕੀ ਕਰਨੇ ਨੇ, ਸਾਰਾ ਦਿਨ ਤਾਂ ਤੂੰ ਘਰ ਵਿੱਚ ਬੈਠੀ ਰਹਿੰਦੀ ਹੈਂ। ਤੇਰੇ ਕਿਹੜੇ ਕਾਰੋਬਾਰ ਚੱਲ ਰਹੇ ਨੇ, ਜਿਨ੍ਹਾਂ ਲਈ ਤੈਨੂੰ ਪੈਸਿਆਂ ਦੀ ਲੋੜ ਹੈ।" ਅੰਮ੍ਰਿਤ ਦੀ ਸੱਸ ਨੇ ਬਿਲਕੁਲ ਉਹੀ ਜਵਾਬ ਦਿੱਤਾ ਜੋ ਉਹ ਸੋਚ ਰਹੀ ਸੀ, ਪਰ ਉਹ ਇਹ ਨਹੀਂ ਸੋਚ ਰਹੀ ਸੀ ਕਿ ਉਹ ਇੰਨੇ ਗੁੱਸੇ ਨਾਲ ਜਵਾਬ ਦੇਣਗੇ। ਸੱਸ ਕਹਿ ਰਹੀ ਸੀ ਕਿ ਉਸ ਦੇ ਕਿਹੜੇ ਕਾਰੋਬਾਰ ਚੱਲ ਰਹੇ ਨੇ, ਪਰ ਜੇਕਰ ਹੁਣ ਉਸ ਦੇ ਕਾਰੋਬਾਰ ਚੱਲ ਰਹੇ ਹੁੰਦੇ ਤਾਂ ਉਹ ਕਿਉਂ ਉਹਨਾਂ ਕੋਲੋਂ ਪੈਸੇ ਮੰਗਦੀ। ਉਹ ਵਿਚਾਰੀ ਰੁਪਏ-ਰੁਪਏ ਲਈ ਆਪਣੀ ਸੱਸ ਉੱਤੇ ਨਿਰਭਰ ਹੋ ਕੇ ਰਹਿ ਗਈ ਸੀ। ਉਸ ਦਾ ਪਤੀ ਚੰਗਾ ਕਮਾਉਂਦਾ ਸੀ, ਪਰ ਉਸ ਦੇ ਪਤੀ ਵਿੱਚ ਬਸ ਇੱਕ ਹੀ ਘਾਟ ਸੀ, ਉਹ ਪੂਰੀ ਤਨਖਾਹ ਲੈ ਕੇ ਮਾਂ ਦੇ ਹੱਥ ਉੱਤੇ ਰੱਖ ਦਿੰਦਾ ਅਤੇ ਉਹ ਵਿਚਾਰੀ ਖਾਲੀ ਹੱਥ ਰਹਿ ਜਾਂਦੀ। "ਮਾਂ ਜੀ, ਤੁਹਾਨੂੰ ਤਾਂ ਪਤਾ ਹੈ ਕਿ ਮੇਰੇ ਭਰਾ ਦੇ ਘਰ ਮੁੰਡਾ ਜੰਮਿਆ ਹੈ। ਮੈਨੂੰ ਐਤਵਾਰ ਨੂੰ ਉਸਦੇ ਮੁੰਡਨ ਵਿੱਚ ਜਾਣਾ ਹੈ। ਉਸੇ ਲਈ ਮੈਂ ਨਵਾਂ ਸੂਟ ਲੈਣਾ ਚਾਹੁੰਦੀ ਸੀ, ਕਿਉਂਕਿ ਮੇਰੇ ਕੋਲ ਕੋਈ ਠੀਕ-ਠਾਕ ਸੂਟ ਹੀ ਨਹੀਂ ਹੈ।" ਹੁਣ ਉਹ ਵੀ ਕੰਬਦੀ ਆਵਾਜ਼ ਵਿੱਚ ਪੈਸੇ ਮੰਗਣ ਦਾ ਕਾਰਨ ਦੱਸ ਰਹੀ ਸੀ। ਉਸ ਦਾ ਦਿਲ ਤਾਂ ਨਹੀਂ ਚਾਹੁੰਦਾ ਸੀ ਕਿ ਉਹ ਆਪਣੀ ਸੱਸ ਕੋਲੋਂ ਪੈਸੇ ਮੰਗੇ, ਪਰ ਉਸਨੂੰ ਪੈਸਿਆਂ ਦੀ ਬਹੁਤ ਲੋੜ ਸੀ। ਉਹ ਆਪਣੇ ਪੇਕੇ ਘਰ ਵਿੱਚ ਆਪਣਾ ਮਜ਼ਾਕ ਨਹੀਂ ਬਣਵਾਉਣਾ ਚਾਹੁੰਦੀ ਸੀ, ਕਿਉਂਕਿ ਉਸ ਦੀਆਂ ਸਾਰੀਆਂ ਭੈਣਾਂ ਅਤੇ ਚਚੇਰੀਆਂ ਭੈਣਾਂ ਨਵੇਂ ਸੂਟ ਲੈ ਰਹੀਆਂ ਸੀ। "ਵਾਹ ਜੀ ਵਾਹ, ਇੱਥੇ ਤਾਂ ਪਤੀ ਦੀ ਕਮਾਈ ਨੂੰ ਚੰਗੇ ਤਰੀਕੇ ਨਾਲ ਬਰਬਾਦ ਕੀਤਾ ਜਾ ਰਿਹਾ ਹੈ। ਮੇਰਾ ਪੁੱਤ ਕੋਈ ਮੰਤਰੀ ਨਹੀਂ ਲੱਗਿਆ ਜੋ ਤੇਰੀਆਂ ਫਾਲਤੂ ਇੱਛਾਵਾਂ ਪੂਰੀਆਂ ਕਰਦਾ ਫਿਰੇ। ਉਹ ਸਾਰਾ ਦਿਨ ਗਧਿਆਂ ਵਾਂਗ ਕੰਮ ਕਰਦਾ ਹੈ, ਪਰ ਤੈਨੂੰ ਤਾਂ ਉਸ ਦੀ ਕੋਈ ਚਿੰਤਾ ਹੀ ਨਹੀਂ।" ਉਹ ਉਸ ਦੀ ਇੰਨੀ ਜਿਹੀ ਗੱਲ ਉੱਤੇ ਫਟ ਪਈ। ਉਹਨਾਂ ਦੀਆਂ ਸਖ਼ਤ ਨਜ਼ਰਾਂ ਦੇਖ ਕੇ ਅੰਮ੍ਰਿਤ ਵਿਚਾਰੀ ਘਬਰਾ ਗਈ। ਉਸ ਦੇ ਹੱਥਾਂ ਉੱਤੇ ਪਸੀਨਾ ਆਉਣ ਲੱਗ ਪਿਆ। ਉਹ ਇੱਕ ਭੋਲੀ-ਭਾਲੀ ਕੁੜੀ ਸੀ। ਉਹ ਖਾਮੋਸ਼ੀ ਨਾਲ ਸਿਰ ਝੁਕਾਏ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ ਅਤੇ ਉਸ ਦੀ ਸੱਸ ਤਾਂ ਬਸ ਬੋਲਦੀ ਹੀ ਜਾ ਰਹੀ ਸੀ। ਉਹਨਾਂ ਨੂੰ ਤਾਂ ਉਸ ਨੂੰ ਅਪਮਾਨਿਤ ਕਰਨ ਦਾ ਮੌਕਾ ਮਿਲ ਗਿਆ ਸੀ। "ਤੈਨੂੰ ਤਾਂ ਨਵੇਂ ਕੱਪੜਿਆਂ ਦੀ ਕੋਈ ਲੋੜ ਹੀ ਨਹੀਂ, ਮੈਂ ਦੇਖਿਆ ਹੈ ਤੇਰੀ ਅਲਮਾਰੀ ਕੱਪੜਿਆਂ ਨਾਲ ਭਰੀ ਪਈ ਹੈ, ਉਸ ਵਿੱਚੋਂ ਹੀ ਕੋਈ ਪਹਿਨ ਲਈਂ। ਅਤੇ ਵੈਸੇ ਵੀ ਮੇਰੇ ਕੋਲ ਪੈਸੇ ਨਹੀਂ ਹੈ, ਮਹੀਨੇ ਦਾ ਅੰਤ ਚੱਲ ਰਿਹਾ ਹੈ, ਘਰ ਦਾ ਖ਼ਰਚਾ ਵੀ ਤਾਂ ਪੂਰਾ ਕਰਨਾ ਹੈ। ਪਰ ਤੂੰ ਕੀ ਜਾਣੇ ਕਿ ਘਰ ਕਿਵੇਂ ਚਲਾਇਆ ਜਾਂਦਾ ਹੈ, ਤੇਰੀ ਮਾਂ ਨੇ ਤੈਨੂੰ ਕੁਝ ਸਿਖਾਇਆ ਹੀ ਨਹੀਂ। ਹੁਣ ਉਹ ਉਸ ਦੀ ਪਰਵਰਿਸ਼ ਉੱਤੇ ਵੀ ਗੱਲਾਂ ਸੁਣਾਉਣ ਲੱਗ ਪਈ ਸੀ। ਹੁਣ ਅੰਮ੍ਰਿਤ ਵਿੱਚ ਇੰਨੀ ਹਿੰਮਤ ਨਾ ਸੀ ਕਿ ਉਹ ਫਿਰ ਤੋਂ ਉਹਨਾਂ ਕੋਲ ਪੈਸੇ ਮੰਗ ਸਕੇ। ਉਸ ਕੋਲ ਕੋਈ ਨਵੇਂ ਕੱਪੜੇ ਨਹੀਂ ਸੀ, ਸਾਰੇ ਕੱਪੜੇ ਪੁਰਾਣੇ ਹੋ ਚੁੱਕੇ ਸੀ। ਉਹ ਖਾਲੀ ਹੱਥ ਸੱਸ ਦੇ ਕਮਰੇ ਵਿੱਚੋਂ ਬਾਹਰ ਨਿਕਲ ਆਈ। ਸੱਸ ਦੇ ਕਮਰੇ ਵਿੱਚੋਂ ਨਿਕਲਣ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਨਹੀਂ ਗਈ, ਕਿਉਂਕਿ ਉਸ ਨੂੰ ਹਜੇ ਰਸੋਈ ਦਾ ਕੰਮ ਵੀ ਕਰਨਾ ਸੀ। ਰਾਤ ਨੂੰ ਉਸ ਦੀ ਸੱਸ ਨੇ ਉਸ ਨੂੰ ਦੱਸਿਆ ਸੀ ਕਿ ਅੱਜ ਉਸ ਦੀਆਂ ਤਿੰਨੇ ਨਣਦਾਂ ਘਰ ਰਹਿਣ ਆਉਣ ਵਾਲੀਆਂ ਨੇ। ਉਹ ਸਿੰਕ ਉੱਤੇ ਖੜ੍ਹੀ ਬਰਤਨ ਧੋ ਰਹੀ ਸੀ ਅਤੇ ਇਹੀ ਸੋਚ ਰਹੀ ਸੀ ਕਿ ਜੇਕਰ ਉਹਨਾਂ ਕੋਲ ਪੈਸੇ ਨਹੀਂ ਤਾਂ ਫਿਰ ਆਪਣੀਆਂ ਧੀਆਂ ਨੂੰ ਕਿਵੇਂ ਸੱਦ ਰਹੇ ਹੈ, ਕਿਉਂਕਿ ਜਦੋਂ ਉਹ ਆਉਂਦੀਆਂ ਨੇ ਤਾਂ ਉਸ ਦੀ ਸੱਸ ਬਹੁਤ ਸਾਰਾ ਖ਼ਰਚਾ ਕਰਦੀ ਸੀ। ਉਹ ਰਸੋਈ ਵਿੱਚ ਖੜ੍ਹੀ ਹਜੇ ਇਹੀ ਸੋਚ ਰਹੀ ਸੀ ਕਿ ਅਚਾਨਕ ਮੁਹੱਲੇ ਦਾ ਇੱਕ ਮੁੰਡਾ ਆਇਆ, ਜਿਸ ਦੇ ਹੱਥ ਵਿੱਚ ਵੱਡੇ-ਵੱਡੇ ਥੈਲੇ ਸੀ। ਉਹ ਸਮਾਨ ਦੇ ਥੈਲੇ ਅੰਮ੍ਰਿਤ ਦੇ ਹਵਾਲੇ ਕਰਕੇ ਨਿਕਲ ਗਿਆ ਅਤੇ ਨਾਲ ਹੀ ਇਹ ਵੀ ਆਖ ਗਿਆ ਕਿ ਉਸ ਨੂੰ ਤੁਹਾਡੀ ਸੱਸ ਨੇ ਬਾਜ਼ਾਰੋਂ ਚੀਜ਼ਾਂ ਲੈਣ ਲਈ ਭੇਜਿਆ ਸੀ। ਜਿਵੇਂ ਹੀ ਅੰਮ੍ਰਿਤ ਦੀ ਨਜ਼ਰ ਬਿੱਲ 'ਤੇ ਪਈ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਹਨਾਂ ਨੇ ਆਪਣੀ ਧੀਆਂ ਲਈ ਪੂਰੇ 7000 ਰੁਪਏ ਦਾ ਸਮਾਨ ਮੰਗਵਾਇਆ ਸੀ। ਜਦੋਂ ਉਸ ਨੇ ਥੈਲੇ ਖੋਲ੍ਹ ਕੇ ਦੇਖੇ ਤਾਂ ਉਸ ਵਿੱਚ ਦੁਨੀਆ ਜਹਾਨ ਦੀ ਹਰ ਚੀਜ਼ ਰੱਖੀ ਸੀ। ਖਾਣ-ਪੀਣ ਤੋਂ ਲੈ ਕੇ ਪਾਉਣ ਦੀਆਂ ਸਾਰੀਆਂ ਚੀਜ਼ਾਂ ਹੀ ਸੀ ਉਸ ਵਿੱਚ। ਉਹਨਾਂ ਨੇ ਆਪਣੀਆਂ ਧੀਆਂ ਦੇ ਬੱਚਿਆਂ ਲਈ ਬਹੁਤ ਸਾਰੀਆਂ ਖਾਣ-ਪੀਣ ਦੀਆਂ ਚੀਜ਼ਾਂ ਮੰਗਵਾਈਆਂ ਸੀ। ਇਹ ਦੇਖ ਕੇ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਹੀ ਨਿਕਲ ਆਏ, ਕਿਉਂਕਿ ਹਾਲੇ ਉਹਨਾਂ ਨੇ ਆਖਿਆ ਸੀ ਕਿ ਉਹਨਾਂ ਕੋਲ ਪੈਸੇ ਨਹੀਂ ਅਤੇ ਹੁਣ ਆਪ ਹੀ ਇੰਨੀਆਂ ਜ਼ਿਆਦਾ ਚੀਜ਼ਾਂ ਮੰਗਵਾ ਲਈਆਂ ਸੀ, ਜਦੋਂ ਕਿ ਇਸ ਵਿਚਾਰੀ ਨੂੰ ਤਾਂ ਬਸ 2000 ਰੁਪਏ ਹੀ ਚਾਹੀਦੇ ਸੀ। ਪਰ ਉਹ ਬੇਵੱਸ ਸੀ। ਉਹ ਅੱਜ ਤੱਕ ਆਪਣੇ ਮਾਤਾ-ਪਿਤਾ ਦੀ ਪਰਵਰਿਸ਼ ਕਾਰਨ ਹੀ ਖਾਮੋਸ਼ ਸੀ। ਕਿਉਂਕਿ ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਹਮੇਸ਼ਾ ਇਹੀ ਸਮਝਾਇਆ ਸੀ ਕਿ ਧੀਆਂ ਦਾ ਕੰਮ ਘਰ ਨੂੰ ਜੋੜਨਾ ਹੁੰਦਾ ਹੈ, ਨਾ ਕਿ ਤੋੜਨਾ। ਉਹ ਚੁੱਪਚਾਪ ਸਾਰਾ ਸਮਾਨ ਰਸੋਈ ਵਿੱਚ ਲੱਗੇ ਬਾਕਸਾਂ ਵਿੱਚ ਸੈੱਟ ਕਰਨ ਲੱਗ ਪਈ। ਫਿਰ ਰਸੋਈ ਦਾ ਕੰਮ ਖ਼ਤਮ ਕਰਕੇ ਆਰਾਮ ਕਰਨ ਲਈ ਆਪਣੇ ਕਮਰੇ ਵਿੱਚ ਆ ਗਈ। ਹਾਲੇ 20 ਮਿੰਟ ਹੀ ਹੋਏ ਸੀ ਕਿ ਉਸ ਦੀ ਸੱਸ ਦਨਦਨਾਉਂਦੀ ਹੋਈ ਉਸ ਦੇ ਕਮਰੇ ਵਿੱਚ ਆ ਗਈ। "ਮਹਾਰਾਣੀ, ਜੇ ਤੈਨੂੰ ਆਰਾਮ ਕਰਨ ਦੀ ਫੁਰਸਤ ਮਿਲ ਗਈ ਹੈ ਤਾਂ ਆ ਕੇ ਸ਼ਾਮ ਦੇ ਖਾਣੇ ਦੀ ਤਿਆਰੀ ਕਰ ਲੈ।" ਹਾਲੇ ਬਸ ਦੁਪਹਿਰ ਦੇ 2 ਵੱਜੇ ਸੀ ਅਤੇ ਉਹ ਉਸ ਨੂੰ ਸ਼ਾਮ ਦੇ ਖਾਣੇ ਦੀ ਤਿਆਰੀ ਕਰਨ ਲਈ ਬੋਲ ਰਹੀ ਸੀ। ਸੱਸ ਦੀ ਗੱਲ ਉੱਤੇ ਉਹ ਵਿਚਾਰੀ ਹੜਬੜਾ ਕੇ ਉੱਠ ਬੈਠੀ।
ਉਸਨੇ ਘੜੀ ਵਿੱਚ ਦੇਖਿਆ ਤਾਂ ਹਾਲੇ 2 ਵੱਜ ਰਹੇ ਸੀ। "ਮਾਂ ਜੀ, ਹਾਲੇ ਤਾਂ ਬਹੁਤ ਸਮਾਂ ਪਿਆ ਹੈ," ਉਹ ਹੌਲੇ ਸੁਰ ਵਿੱਚ ਘੜੀ ਵੱਲ ਇਸ਼ਾਰਾ ਕਰਦੀ ਹੋਈ ਬੋਲੀ। ਤਾਂ ਉਸਦੀ ਸੱਸ ਕਹਿਣ ਲੱਗੀ, "ਮੈਨੂੰ ਲੱਗਦਾ ਹੈ ਕਿ ਤੇਰੀ ਯਾਦਦਾਸ਼ਤ ਚਲੀ ਗਈ ਹੈ। ਚੱਲ ਮੈਂ ਫਿਰ ਦੱਸ ਦਿੰਦੀ ਹਾਂ। ਥੋੜ੍ਹੀ ਦੇਰ ਵਿੱਚ ਹੀ ਤੇਰੀਆਂ ਨਣਦਾਂ ਆਉਣ ਵਾਲੀਆਂ ਨੇ ਅਤੇ ਮੈਂ ਚਾਹੁੰਦੀ ਹਾਂ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਸਭ ਕੁਝ ਤਿਆਰ ਹੋ ਜਾਵੇ।" ਉਹ ਗੁੱਸੇ ਨਾਲ ਉਸ 'ਤੇ ਚੀਕਣ ਲੱਗ ਪਈ। ਉਹਨਾਂ ਦਾ ਗੁੱਸਾ ਦੇਖ ਕੇ ਉਹ ਤੁਰੰਤ ਬਿਸਤਰ ਤੋਂ ਹੇਠਾਂ ਆ ਗਈ। ਉਹ ਉਸ ਉੱਤੇ ਚੀਕਣ ਤੋਂ ਬਾਅਦ ਕਮਰੇ ਵਿੱਚੋਂ ਬਾਹਰ ਨਿਕਲ ਗਈ ਅਤੇ ਉਹ ਵੀ ਉਹਨਾਂ ਦੇ ਪਿੱਛੇ-ਪਿੱਛੇ ਰਸੋਈ ਵਿੱਚ ਆ ਗਈ। ਉਸ ਦੀ ਸੱਸ ਨੇ ਕੰਮ ਦੀ ਇੱਕ ਲੰਮੀ ਸੂਚੀ ਉਸਦੇ ਹੱਥ ਵਿੱਚ ਥਮਾ ਦਿੱਤੀ ਅਤੇ ਆਪ ਰਸੋਈ ਵਿੱਚੋਂ ਬਾਹਰ ਨਿਕਲ ਗਈ। ਉਸ ਦੀ ਸੱਸ ਇਹ ਚਾਹੁੰਦੀ ਸੀ ਕਿ ਉਹਨਾਂ ਦੀਆਂ ਧੀਆਂ ਦੇ ਆਉਣ ਤੋਂ ਪਹਿਲਾਂ ਸਭ ਕੁਝ ਤਿਆਰ ਹੋ ਜਾਵੇ। ਅੰਮ੍ਰਿਤ ਨੂੰ ਵੀ ਚੰਗੀ ਤਰ੍ਹਾਂ ਪਤਾ ਸੀ ਕਿ ਉਸ ਦੀ ਸੱਸ ਕੀ ਚਾਹੁੰਦੀ ਹੈ। ਉਹ ਚੁੱਪਚਾਪ ਕੰਮ ਵਿੱਚ ਲੱਗ ਗਈ। ਕੰਮ ਕਰਦਿਆਂ-ਕਰਦਿਆਂ ਸ਼ਾਮ ਹੋਣ ਲੱਗ ਪਈ। ਇੰਨੀ ਦੇਰ ਖੜ੍ਹੇ ਰਹਿਣ ਕਾਰਨ ਉਸ ਦੀ ਕਮਰ ਦੋਹਰੀ ਹੋ ਗਈ ਸੀ। ਉਹ ਸਾਰਾ ਕੰਮ ਖ਼ਤਮ ਕਰ ਚੁੱਕੀ ਸੀ। ਹੁਣ ਉਸ ਨੂੰ ਸਿਰਫ਼ ਆਟਾ ਹੀ ਗੁੰਨ੍ਹਣਾ ਸੀ। ਪਰ ਹੁਣ ਤੱਕ ਉਸ ਦੀਆਂ ਨਣਦਾਂ ਦਾ ਕੋਈ ਨਾਂ-ਨਿਸ਼ਾਨ ਨਹੀਂ ਸੀ, ਕਿਉਂਕਿ ਉਹਨਾਂ ਨੇ ਸ਼ਾਮ ਨੂੰ ਹੀ ਆਉਣਾ ਸੀ। ਉਸ ਦੀ ਸੱਸ ਨੇ ਜਾਣ-ਬੁੱਝ ਕੇ ਹੀ ਉਸ ਨੂੰ ਝੂਠ ਬੋਲਿਆ ਸੀ ਤਾਂ ਜੋ ਉਹ ਸਾਰਾ ਕੰਮ ਖ਼ਤਮ ਕਰ ਲਵੇ। ਆਟਾ ਗੁੰਨ੍ਹ ਕੇ ਰੱਖਣ ਤੋਂ ਬਾਅਦ ਉਹ ਰਸੋਈ ਵਿੱਚੋਂ ਬਾਹਰ ਨਿਕਲ ਆਈ, ਕਿਉਂਕਿ ਰਸੋਈ ਵਿੱਚ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ। ਜਿਵੇਂ ਹੀ ਉਹ ਬਾਹਰ ਆਈ ਤਾਂ ਦਰਵਾਜ਼ੇ ਦੀ ਘੰਟੀ ਵੱਜਣ ਲੱਗ ਪਈ। ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਦੀਆਂ ਤਿੰਨੇ ਨਣਦਾਂ ਆਪਣੇ ਬੱਚਿਆਂ ਸਮੇਤ ਬਾਹਰ ਖੜ੍ਹੀਆਂ ਸੀ। ਉਸਨੇ ਆਪਣੀਆਂ ਨਣਦਾਂ ਨੂੰ ਨਮਸਤੇ ਕੀਤੀ ਤਾਂ ਉਹ ਜਵਾਬ ਦਿੱਤੇ ਬਿਨਾਂ ਹੀ ਘਰ ਦੇ ਅੰਦਰ ਆ ਗਈਆਂ, ਕਿਉਂਕਿ ਉਹਨਾਂ ਦੀ ਮਾਂ ਨੇ ਫੋਨ ਉੱਤੇ ਉਹਨਾਂ ਨੂੰ ਭਾਬੀ ਦੇ ਵਿਰੋਧ ਵਿੱਚ ਭੜਕਾਉਂਦੀ ਰਹਿੰਦੀ ਸੀ। ਅੰਮ੍ਰਿਤ ਵਿਚਾਰੀ ਉੱਥੇ ਹੀ ਖੜ੍ਹੀ ਰਹਿ ਗਈ ਅਤੇ ਫਿਰ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਉਹਨਾਂ ਦੇ ਕੋਲ ਹੀ ਆ ਕੇ ਬੈਠ ਗਈ। ਸੱਸ ਬੜੇ ਪਿਆਰ ਨਾਲ ਆਪਣੀਆਂ ਧੀਆਂ ਦੇ ਗਲੇ ਲੱਗ ਰਹੀ ਸੀ। ਇਹ ਦੇਖ ਕੇ ਤਾਂ ਅੰਮ੍ਰਿਤ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ, ਕਿਉਂਕਿ ਉਹ ਵੀ ਆਪਣੀ ਮਾਂ ਦੇ ਘਰ ਰਹਿਣ ਲਈ ਜਾਣਾ ਚਾਹੁੰਦੀ ਸੀ। ਪਰ ਹਰ ਵੇਲੇ ਉਸਦੀ ਸੱਸ ਉਸਨੂੰ ਇਹੀ ਆਖ ਕੇ ਰੋਕ ਲੈਂਦੀ ਕਿ ਜੇ ਤੂੰ ਪੇਕੇ ਚਲੀ ਗਈ ਤਾਂ ਘਰ ਦਾ ਕੰਮ ਕੌਣ ਕਰੇਗਾ। ਇਸ ਵੇਲੇ ਅੰਮ੍ਰਿਤ ਇਹੀ ਸੋਚ ਰਹੀ ਸੀ ਕਿ ਰੋਜ਼-ਰੋਜ਼ ਉਸ ਦੀਆਂ ਨਣਦਾਂ ਉਸਦੇ ਘਰ ਆ ਜਾਂਦੀਆਂ ਨੇ ਤਾਂ ਫਿਰ ਉਹਨਾਂ ਦੇ ਘਰਾਂ ਦਾ ਕੰਮ ਕੌਣ ਕਰਦਾ ਹੋਵੇਗਾ। ਫਿਰ ਉਸਨੇ ਆਪਣੀ ਚੁੰਨੀ ਨਾਲ ਆਪਣੀਆਂ ਅੱਖਾਂ ਸਾਫ਼ ਕੀਤੀਆਂ, ਕਿਉਂਕਿ ਉਹ ਕਿਸੇ ਦੇ ਸਾਹਮਣੇ ਕਮਜ਼ੋਰ ਨਹੀਂ ਪੈਣਾ ਚਾਹੁੰਦੀ ਸੀ। "ਹੁਣ ਇੱਥੇ ਹੀ ਬੈਠੀ ਰਹੇਂਗੀ ਜਾਂ ਖਾਣ-ਪੀਣ ਦੀ ਕੋਈ ਵਿਵਸਥਾ ਵੀ ਕਰੇਂਗੀ?" ਉਸਦੀ ਸੱਸ ਨੇ ਅੱਖਾਂ ਦਿਖਾਉਂਦੇ ਹੋਏ ਆਖਿਆ।
ਸੱਸ ਦੇ ਆਖਣ ਉੱਤੇ ਉਹ ਜਲਦੀ ਨਾਲ ਉੱਠ ਖੜ੍ਹੀ ਹੋਈ ਅਤੇ ਰਸੋਈ ਵਿੱਚ ਆ ਗਈ। ਉਹ ਸਭ ਦੇ ਲਈ ਤਾਜ਼ਾ ਜੂਸ ਬਣਾਉਣ ਲੱਗ ਪਈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਉਸਨੇ ਸੋਚਿਆ ਕਿ ਖਾਣੇ ਤੋਂ ਪਹਿਲਾਂ ਕੁਝ ਠੰਡਾ ਹੀ ਪਰੋਸ ਦੇਵੇ। ਜੂਸ ਦੇ ਨਾਲ-ਨਾਲ ਉਸਨੇ ਫਲ ਵੀ ਕੱਟ ਲਏ। 15 ਮਿੰਟਾਂ ਦੇ ਅੰਦਰ ਹੀ ਉਹ ਸਭ ਕੁਝ ਤਿਆਰ ਕਰਕੇ ਸੱਸ ਦੇ ਕਮਰੇ ਵਿੱਚ ਲੈ ਆਈ। ਪਰ ਜਿਵੇਂ ਹੀ ਉਹ ਕਮਰੇ ਵਿੱਚ ਦਾਖਲ ਹੋਈ ਤਾਂ ਉਸਨੂੰ ਆਪਣੇ ਕੰਨਾਂ ਉੱਤੇ ਵਿਸ਼ਵਾਸ ਨਹੀਂ ਹੋਇਆ। ਸੱਸ ਧੀਆਂ ਨਾਲ ਉਸਦੀ ਬੁਰਾਈ ਕਰ ਰਹੀ ਸੀ ਅਤੇ ਕਹਿ ਰਹੀ ਸੀ ਕਿ ਉਹ ਘਰ ਦਾ ਕੋਈ ਕੰਮ ਨਹੀਂ ਕਰਦੀ ਅਤੇ ਸਾਰਾ ਕੰਮ ਉਸਦੀ ਸੱਸ ਨੂੰ ਹੀ ਕਰਨਾ ਪੈਂਦਾ ਹੈ। ਪਰ ਜਿਵੇਂ ਹੀ ਸੱਸ ਨੇ ਉਸਨੂੰ ਦੇਖਿਆ ਤਾਂ ਚੁੱਪ ਹੋ ਕੇ ਬੈਠ ਗਈ। ਉਸਨੇ ਸਭ ਦੇ ਸਾਹਮਣੇ ਟਰੇ ਰੱਖੀ ਤਾਂ ਸਭ ਜੂਸ ਦੇ ਗਿਲਾਸ ਚੁੱਕਦੇ ਗਏ। ਬੱਚੇ ਤਾਂ ਕਮਰੇ ਵਿੱਚੋਂ ਬਾਹਰ ਖੇਡ ਰਹੇ ਸੀ। ਉਹ ਸਾਰੇ ਘਰ ਵਿੱਚ ਊਧਮ ਮਚਾ ਰਹੇ ਸੀ। ਉਹ ਆਪ ਵੀ ਇੱਕ ਗਿਲਾਸ ਚੁੱਕ ਕੇ ਹਾਲੇ ਕੁਰਸੀ 'ਤੇ ਬੈਠੀ ਹੀ ਸੀ ਕਿ ਉਸਦੀ ਸੱਸ ਫਿਰ ਉਸ ਨੂੰ ਅੱਖਾਂ ਦਿਖਾਉਣ ਲੱਗ ਪਈ। ਪਤਾ ਨਹੀਂ ਉਹ ਕੀ ਚਾਹੁੰਦੀ ਸੀ। ਅੰਮ੍ਰਿਤ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ। ਪਰ ਫਿਰ ਉਹ ਸਮਝ ਗਈ ਕਿ ਉਹ ਉਸ ਨੂੰ ਇੱਥੋਂ ਜਾਣ ਲਈ ਕਹਿ ਰਹੀ ਸੀ। ਉਹ ਵਿਚਾਰੀ ਹੱਥ ਵਿੱਚ ਗਿਲਾਸ ਫੜੀ ਕਮਰੇ ਵਿੱਚੋਂ ਬਾਹਰ ਨਿਕਲ ਆਈ। ਸੱਸ ਦੇ ਅਜਿਹੇ ਵਿਵਹਾਰ ਨਾਲ ਉਸ ਦਾ ਦਿਲ ਬਹੁਤ ਦੁਖੀ ਹੋਇਆ ਸੀ ਅਤੇ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਸੀ। ਜਦੋਂ ਵੀ ਉਸ ਦੀਆਂ ਨਣਦਾਂ ਆਉਂਦੀਆਂ ਤਾਂ ਉਸਦੀ ਸੱਸ ਉਸਨੂੰ ਕਮਰੇ ਵਿੱਚੋਂ ਬਾਹਰ ਭੇਜ ਦਿੰਦੀ। ਉਹ ਫਿਰ ਰਸੋਈ ਵਿੱਚ ਆ ਗਈ, ਕਿਉਂਕਿ ਹਾਲੇ ਉਸਨੂੰ ਰੋਟੀਆਂ ਵੀ ਬਣਾਉਣੀਆਂ ਸੀ। ਬਰਤਨ ਸੈੱਟ ਕਰਨ ਤੋਂ ਬਾਅਦ ਉਸਨੇ ਜਲਦੀ-ਜਲਦੀ ਰੋਟੀਆਂ ਵੀ ਬਣਾ ਲਈਆਂ। ਸ਼ਾਮ ਹੋ ਚੁੱਕੀ ਸੀ ਅਤੇ ਉਸਦਾ ਪਤੀ ਵੀ ਦਫ਼ਤਰ ਤੋਂ ਵਾਪਸ ਆ ਚੁੱਕਿਆ ਸੀ। ਹੁਣ ਸਭ ਜਾਣੇ ਡਾਈਨਿੰਗ ਟੇਬਲ ਦੇ ਉੱਤੇ ਬੈਠ ਕੇ ਖਾਣਾ ਖਾ ਰਹੇ ਸੀ। ਇੱਕ ਉਹੀ ਸੀ ਜੋ ਰਸੋਈ ਵਿੱਚ ਖੜ੍ਹੀ ਰੋਟੀਆਂ ਬਣਾ ਰਹੀ ਸੀ, ਕਿਉਂਕਿ ਉਸ ਦੀ ਸੱਸ ਨੇ ਸਖ਼ਤੀ ਨਾਲ ਆਖ ਦਿੱਤਾ ਸੀ ਕਿ ਉਹਨਾਂ ਨੂੰ ਗਰਮ-ਗਰਮ ਰੋਟੀਆਂ ਹੀ ਚਾਹੀਦੀਆਂ ਨੇ। ਸਭ ਲੋਕ ਹੁਣ ਖਾਣਾ ਖਾ ਚੁੱਕੇ ਸੀ। ਸਾਰਾ ਕੰਮ ਖ਼ਤਮ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਕਮਰੇ ਵਿੱਚ ਗਈ ਤਾਂ ਉਸਨੇ ਦੇਖਿਆ ਕਿ ਉਸਦਾ ਪਤੀ ਸੌਂ ਚੁੱਕਿਆ ਸੀ। ਇਹ ਦੇਖ ਕੇ ਤਾਂ ਉਸ ਦੀਆਂ ਅੱਖਾਂ ਫਿਰ ਭਰ ਆਈਆਂ। ਉਹ ਤਾਂ ਆਪਣੇ ਪਤੀ ਨਾਲ ਆਪਣੇ ਦੁੱਖ-ਸੁੱਖ ਵੰਡਣਾ ਚਾਹੁੰਦੀ ਸੀ ਅਤੇ ਹਾਲੇ ਤੱਕ ਉਸ ਦੀ ਸੂਟ ਵਾਲੀ ਮੁਸ਼ਕਿਲ ਦਾ ਵੀ ਹੱਲ ਨਹੀਂ ਹੋਇਆ ਸੀ। ਸਾਰੀ ਰਾਤ ਉਹ ਹੰਝੂ ਵਹਾਉਂਦੀ ਰਹੀ। ਸਵੇਰ ਦੇ ਨੇੜੇ ਉਸ ਦੀ ਅੱਖ ਲੱਗ ਗਈ। ਪਰ ਉਸ ਨੂੰ ਸਵੇਰੇ ਜਲਦੀ ਉੱਠਣਾ ਪਿਆ, ਕਿਉਂਕਿ ਨਾਸ਼ਤੇ ਦੀ ਵਿਵਸਥਾ ਵੀ ਉਸ ਨੂੰ ਹੀ ਕਰਨੀ ਸੀ। ਉਹ ਤਾਂ ਬਸ ਇਸ ਘਰ ਦੀ ਨੌਕਰਾਣੀ ਬਣ ਕੇ ਰਹਿ ਗਈ ਸੀ। ਉਸ ਦੀਆਂ ਨਣਦਾਂ 2 ਦਿਨ ਤੱਕ ਉਸ ਦੇ ਘਰ ਵਿੱਚ ਹੀ ਰਹੀਆਂ।
ਅਤੇ ਉਹ ਇਹਨਾਂ 2 ਦਿਨਾਂ ਵਿੱਚ ਘਣਚੱਕਰ ਬਣ ਕੇ ਰਹਿ ਗਈ। ਅੱਜ ਸ਼ਾਮ ਨੂੰ ਹੀ ਉਹ ਆਪੋ-ਆਪਣੇ ਘਰ ਵਾਪਸ ਚੱਲ ਗਈਆਂ। ਕੱਲ੍ਹ ਐਤਵਾਰ ਸੀ, ਯਾਨੀ ਉਸ ਨੂੰ ਆਪਣੇ ਭਰਾ ਦੇ ਘਰ ਮੁੰਡਨ ਵਿੱਚ ਜਾਣਾ ਸੀ। ਉਸ ਦਾ ਦਿਲ ਬਹੁਤ ਉਦਾਸ ਹੋ ਰਿਹਾ ਸੀ। ਉਸ ਨੇ ਫੋਨ ਚੁੱਕਿਆ ਅਤੇ ਆਪਣੀ ਸਹੇਲੀ ਨਾਲ ਗੱਲ ਕਰਨ ਲੱਗ ਪਈ। ਉਹ ਆਪਣੀ ਸਹੇਲੀ ਨਾਲ ਹਰ ਗੱਲ ਸ਼ੇਅਰ ਕਰਦੀ ਸੀ। ਜਦੋਂ ਉਸ ਨੇ ਆਪਣੀ ਸਹੇਲੀ ਨੂੰ ਆਪਣੀ ਮੁਸ਼ਕਿਲ ਦੱਸੀ ਤਾਂ ਉਸ ਨੇ ਉਸ ਨੂੰ ਇੱਕ ਅਜਿਹੀ ਗੱਲ ਆਖੀ ਕਿ ਉਸ ਦੀਆਂ ਅੱਖਾਂ ਚਮਕ ਉੱਠੀਆਂ। ਉਹ ਉਸ ਨੂੰ ਔਨਲਾਈਨ ਕੰਮ ਕਰਨ ਦਾ ਕਹਿ ਰਹੀ ਸੀ। ਅੰਮ੍ਰਿਤ ਨੇ ਵੀ ਸੋਚ ਲਿਆ ਕਿ ਹੁਣ ਉਹ ਔਨਲਾਈਨ ਕੰਮ ਹੀ ਕਰੇਗੀ, ਤਾਂ ਜੋ ਉਹ ਆਪਣਾ ਵੀ ਖਰਚਾ ਕਰ ਸਕੇ। ਉਹ ਆਪਣੇ ਭਰਾ ਦੇ ਘਰ ਮੁੰਡਨ ਉੱਤੇ ਵੀ ਨਹੀਂ ਗਈ, ਕਿਉਂਕਿ ਉਹ ਸਭ ਦੇ ਸਾਹਮਣੇ ਆਪਣਾ ਅਪਮਾਨ ਨਹੀਂ ਕਰਵਾਉਣਾ ਚਾਹੁੰਦੀ ਸੀ। ਉਸ ਨੇ ਤਬੀਅਤ ਖਰਾਬ ਹੋਣ ਦਾ ਬਹਾਨਾ ਬਣਾ ਲਿਆ। ਫਿਰ ਅੰਮ੍ਰਿਤ ਨੇ ਆਪਣੀ ਉਸੇ ਸਹੇਲੀ ਨਾਲ ਮਿਲ ਕੇ ਔਨਲਾਈਨ ਕੰਮ ਸ਼ੁਰੂ ਕਰ ਦਿੱਤਾ। ਸਮਾਂ ਤੇਜ਼ੀ ਨਾਲ ਲੰਘਦਾ ਜਾ ਰਿਹਾ ਸੀ। ਉਹ ਲੈਪਟਾਪ ਉੱਤੇ ਬੈਠ ਕੇ ਘਰ ਵਿੱਚ ਹੀ ਕੰਮ ਕਰਦੀ ਸੀ। 3 ਮਹੀਨਿਆਂ ਦੇ ਅੰਦਰ ਹੀ ਉਹ ਸਾਰਾ ਕੰਮ ਸਿੱਖ ਗਈ। ਉਸ ਦੀ ਸੱਸ ਉਸ ਦੇ ਬਦਲੇ ਤੇਵਰ ਦੇਖ ਚੁੱਕੀ ਸੀ, ਕਿਉਂਕਿ ਉਹ ਹਰ ਰੋਜ਼-ਰੋਜ਼ ਬਹੁਤ ਜ਼ਿਆਦਾ ਸ਼ਾਪਿੰਗ ਕਰਕੇ ਆਉਂਦੀ। ਇਹ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆ ਰਹੇ ਨੇ? ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਜ਼ਰੂਰ ਤੂੰ ਕੋਈ ਘਟੀਆ ਕੰਮ ਕਰ ਰਹੀ ਹੈਂ। ਉਹ ਆਪਣੇ ਕਮਰੇ ਵਿੱਚ ਬੈਠੀ ਲੈਪਟਾਪ ਉੱਤੇ ਕੰਮ ਕਰ ਰਹੀ ਸੀ ਕਿ ਉਸ ਦੀ ਸੱਸ ਗੁੱਸੇ ਨਾਲ ਚੀਕਦੀ ਹੋਈ ਉਸ ਦੇ ਕਮਰੇ ਵਿੱਚ ਆਈ। ਉਹ ਉਹਨਾਂ ਨੂੰ ਦੱਸ ਵੀ ਚੁੱਕੀ ਸੀ ਕਿ ਉਹ ਔਨਲਾਈਨ ਕੰਮ ਕਰਦੀ ਹੈ। ਪਰ ਫਿਰ ਵੀ ਉਸ ਦੀ ਸੱਸ ਨੂੰ ਵਿਸ਼ਵਾਸ ਨਹੀਂ ਆਇਆ। ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਕਿ ਤੂੰ ਕੋਈ ਔਨਲਾਈਨ ਕੰਮ ਨਹੀਂ ਕਰ ਰਹੀ, ਸਗੋਂ ਤੂੰ ਤਾਂ ਇੱਕ ਬੇਸ਼ਰਮ ਔਰਤ ਹੈਂ ਅਤੇ ਜ਼ਰੂਰ ਕੋਈ ਘਿਨਾਉਣਾ ਕੰਮ ਕਰ ਰਹੀ ਹੋਵੇਂਗੀ। ਸੱਸ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਉਸ ਨੇ ਆਪਣੀ ਸਫਾਈ ਵਿੱਚ ਬਹੁਤ ਕੁਝ ਆਖਿਆ, ਪਰ ਉਹ ਤਾਂ ਉਸ ਦੀ ਕੋਈ ਗੱਲ ਨਹੀਂ ਸੁਣ ਰਹੀ ਸੀ। ਬਸ ਉਸ ਨੂੰ ਵੱਧ-ਘੱਟ ਬੋਲੀ ਜਾ ਰਹੀ ਸੀ। ਇਸ ਵਾਰ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ ਅਤੇ ਉਸ ਦਾ ਹੱਥ ਫੜ ਕੇ ਉਸ ਨੂੰ ਕਮਰੇ ਵਿੱਚੋਂ ਬਾਹਰ ਲੈ ਆਈ ਅਤੇ ਫਿਰ ਉਸ ਨੂੰ ਧੱਕੇ ਦੇ ਕੇ ਘਰੋਂ ਹੀ ਬਾਹਰ ਕੱਢ ਦਿੱਤਾ। ਉਹ ਰੋਂਦੀ ਰਹੀ, ਪਰ ਉਸ ਪੱਥਰ ਦਿਲ ਔਰਤ ਉੱਤੇ ਕੋਈ ਅਸਰ ਨਹੀਂ ਹੋਇਆ। ਜਦੋਂ ਰਾਤ ਨੂੰ ਅੰਮ੍ਰਿਤ ਦਾ ਪਤੀ ਘਰ ਵਾਪਸ ਆਇਆ ਤਾਂ ਉਸ ਦੀ ਸੱਸ ਨੇ ਉਸ ਨੂੰ ਅੰਮ੍ਰਿਤ ਦੇ ਵਿਰੋਧ ਵਿੱਚ ਭੜਕਾ ਦਿੱਤਾ। ਉਸ ਨੇ ਆਖਿਆ ਕਿ ਉਸ ਨੇ ਅੰਮ੍ਰਿਤ ਨੂੰ ਕਿਸੇ ਨਾਲ ਫੋਨ ਉੱਤੇ ਗੱਲ ਕਰਦੇ ਸੁਣਿਆ ਹੈ। ਉਸ ਦਾ ਪਤੀ ਵੀ ਹੁਣ ਉਸ ਤੋਂ ਮੂੰਹ ਫੇਰ ਚੁੱਕਿਆ ਸੀ। ਉਹ ਆਪਣੇ ਪਿਓ ਦੇ ਘਰ ਵਿੱਚ ਬੈਠੀ ਹੰਝੂ ਬਹਾ ਰਹੀ ਸੀ। ਉਸ ਦੇ ਮਾਤਾ-ਪਿਤਾ ਵੀ ਉਸ ਨੂੰ ਲੈ ਕੇ ਬਹੁਤ ਚਿੰਤਾ ਵਿੱਚ ਸੀ, ਕਿਉਂਕਿ ਬੜੀ ਮੁਸ਼ਕਿਲ ਨਾਲ ਹੀ ਤਾਂ ਉਹਨਾਂ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ। ਉਹ ਹਰ ਵੇਲੇ ਆਪਣੇ ਪਤੀ ਨੂੰ ਯਾਦ ਕਰਕੇ ਹੰਝੂ ਵਹਾਉਂਦੀ ਰਹਿੰਦੀ। ਪਰ ਹੁਣ ਉਸ ਨੂੰ ਪੈਸਿਆਂ ਦੀ ਲੋੜ ਨਹੀਂ ਸੀ, ਕਿਉਂਕਿ ਉਹ ਆਪ ਕਮਾਉਣ ਲੱਗ ਪਈ ਸੀ। ਪਰ ਫਿਰ ਵੀ ਪਤੀ ਦੀ ਘਾਟ ਉਸ ਨੂੰ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ। ਉਸ ਨੂੰ ਆਪਣੇ ਪਿਓ ਦੇ ਘਰ ਰਹਿੰਦਿਆਂ ਲਗਭਗ 3 ਮਹੀਨੇ ਹੋਣ ਨੂੰ ਸੀ, ਪਰ ਹਾਲੇ ਤੱਕ ਉਸ ਦੇ ਪਤੀ ਨੇ ਉਸ ਨਾਲ ਕੋਈ ਗੱਲ ਨਹੀਂ ਕੀਤੀ ਸੀ। ਫਿਰ ਇੱਕ ਦਿਨ ਉਸ ਦੀ ਸੱਸ ਨੇ ਆਪਣੇ ਪੁੱਤ ਨੂੰ ਭੜਕਾਇਆ ਕਿ ਉਹ ਅੰਮ੍ਰਿਤ ਨੂੰ ਤਲਾਕ ਦੇ ਦੇਵੇ, ਤਾਂ ਉਹ ਅਜਿਹਾ ਪਾਗਲ ਜਿਸ ਦੀਆਂ ਅੱਖਾਂ ਉੱਤੇ ਪੱਟੀ ਬੱਝੀ ਹੋਈ ਸੀ, ਪਤਨੀ ਨੂੰ ਤਲਾਕ ਦੇ ਕਾਗਜ਼ ਉੱਤੇ ਦਸਤਖਤ ਕਰਵਾਉਣ ਲਈ ਸਹੁਰੇ ਪਹੁੰਚ ਗਿਆ। ਪਰ ਸਾਹਮਣੇ ਦੇ ਦ੍ਰਿਸ਼ ਦੇਖ ਕੇ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਕੋਲ ਲੈਪਟਾਪ ਸੀ, ਉਹ ਅੰਮ੍ਰਿਤ ਕੋਲੋਂ ਕੰਮ ਸਿੱਖਣ ਲਈ ਆਈਆਂ ਹੋਈਆਂ ਸੀ। ਪਹਿਲਾਂ ਤਾਂ ਉਹ ਕੁਝ ਸਮਝ ਹੀ ਨਹੀਂ ਸਕਿਆ, ਪਰ ਫਿਰ ਉਸ ਦੇ ਪਤੀ ਨੂੰ ਸਾਰੀ ਸੱਚਾਈ ਸਮਝ ਆ ਗਈ, ਕਿਉਂਕਿ ਹੁਣ ਤੱਕ ਤਾਂ ਉਹ ਇਹੀ ਸਮਝ ਰਿਹਾ ਸੀ ਕਿ ਅੰਮ੍ਰਿਤ ਕੋਈ ਗਲਤ ਕੰਮ ਕਰਦੀ ਹੈ, ਪਰ ਅੱਜ ਉਸਨੇ ਆਪਣੀਆਂ ਅੱਖਾਂ ਨਾਲ ਦੇਖ ਲਿਆ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗ ਪਏ, ਕਿਉਂਕਿ ਉਹ ਵੀ ਆਪਣੀ ਪਤਨੀ ਨਾਲ ਬਹੁਤ ਪਿਆਰ ਕਰਦਾ ਸੀ, ਪਰ ਮਾਂ ਦੀਆਂ ਗੱਲਾਂ ਵਿੱਚ ਆ ਕੇ ਉਹ ਉਸ ਨੂੰ ਤਲਾਕ ਦੇਣ ਚਲਾ ਆਇਆ ਸੀ। ਅੰਮ੍ਰਿਤ ਨੇ ਵੀ ਉਸ ਨੂੰ ਦੇਖ ਲਿਆ ਸੀ। ਪਤੀ ਨੂੰ ਇੰਨੇ ਮਹੀਨਿਆਂ ਬਾਅਦ ਦੇਖ ਕੇ ਉਸ ਦੀਆਂ ਵੀ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਉਹ ਅੰਮ੍ਰਿਤ ਕੋਲ ਗਿਆ ਅਤੇ ਉਸ ਨੂੰ ਗਲੇ ਨਾਲ ਲਗਾ ਲਿਆ। ਅੰਮ੍ਰਿਤ ਵੀ ਉਸ ਦੇ ਗਲੇ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗ ਪਈ। ਅੰਮ੍ਰਿਤ ਉਸ ਦੇ ਸਾਹਮਣੇ ਆਪਣੀ ਸਫਾਈ ਵਿੱਚ ਕੁਝ ਆਖਣਾ ਚਾਹੁੰਦੀ ਸੀ, ਪਰ ਅਰਜਨ ਨੇ ਉਸ ਨੂੰ ਚੁੱਪ ਕਰਵਾ ਦਿੱਤਾ, ਕਿਉਂਕਿ ਉਹ ਸਭ ਕੁਝ ਜਾਣ ਚੁੱਕਿਆ ਸੀ। ਫਿਰ ਉਹ ਉਸ ਨੂੰ ਮਨਾ ਕੇ ਆਪਣੇ ਘਰ ਲੈ ਆਇਆ। ਉਸ ਦੀ ਸੱਸ ਅੰਮ੍ਰਿਤ ਨੂੰ ਉੱਥੇ ਦੇਖ ਕੇ ਖੁਸ਼ ਤਾਂ ਨਹੀਂ ਹੋਈ ਸੀ, ਪਰ ਪੁੱਤ ਦੇ ਕਾਰਨ ਉਹ ਵੀ ਮਜਬੂਰ ਸੀ। ਹੌਲੀ-ਹੌਲੀ ਉਹਨਾਂ ਨੂੰ ਵੀ ਅੰਮ੍ਰਿਤ ਦੇ ਕੰਮ ਦੀ ਸੱਚਾਈ ਪਤਾ ਲੱਗ ਗਈ, ਤਾਂ ਉਹ ਵੀ ਨੂੰਹ ਦੀ ਕਦਰ ਕਰਨ ਲੱਗ ਪਈ, ਕਿਉਂਕਿ ਉਹ ਹੁਣ ਚੰਗੇ ਪੈਸੇ ਕਮਾ ਰਹੀ ਸੀ। ਅੰਮ੍ਰਿਤ ਵੀ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਹੁਣ ਉਸ ਦੀ ਜ਼ਿੰਦਗੀ ਬਦਲ ਚੁੱਕੀ ਸੀ। ਹੁਣ ਉਸ ਨੂੰ ਕਿਸੇ ਦੇ ਅੱਗੇ ਹੱਥ ਫੈਲਾਉਣੇ ਨਹੀਂ ਪੈਂਦੇ ਸੀ। ਉਹ ਹਰ ਵੇਲੇ ਇਹੀ ਸੋਚਦੀ ਸੀ ਕਿ ਹਰ ਔਰਤ ਨੂੰ ਆਤਮ ਨਿਰਭਰ ਹੋਣਾ ਚਾਹੀਦਾ ਹੈ, ਤਾਂ ਜੋ ਉਸ ਨੂੰ ਕਿਸੇ ਦੇ ਸਾਹਮਣੇ ਹੱਥ ਨਾ ਫੈਲਾਉਣੇ ਪੈਣ।
ਹੁਣ ਉਸਨੇ ਆਪਣੀ ਇੱਕ ਬਹੁਤ ਵੱਡੀ ਅਕੈਡਮੀ ਵੀ ਖੋਲ੍ਹ ਲਈ ਸੀ, ਜਿਸ ਵਿੱਚ ਉਹ ਕੁੜੀਆਂ ਨੂੰ ਔਨਲਾਈਨ ਕੰਮ ਸਿਖਾਉਂਦੀ ਸੀ, ਕਿਉਂਕਿ ਉਹ ਇਹ ਨਹੀਂ ਚਾਹੁੰਦੀ ਸੀ ਕਿ ਜੋ ਉਸ ਨਾਲ ਹੋਇਆ ਉਹ ਕਿਸੇ ਹੋਰ ਕੁੜੀ ਨਾਲ ਵੀ ਹੋਵੇ। ਉਸ ਦੀ ਸੱਸ ਨੂੰ ਵੀ ਇਹ ਅਹਿਸਾਸ ਹੋ ਗਿਆ ਸੀ ਕਿ ਉਹਨਾਂ ਨੇ ਆਪਣੀ ਨੂੰਹ ਨਾਲ ਚੰਗਾ ਨਹੀਂ ਕੀਤਾ, ਕਿਉਂਕਿ ਹੁਣ ਸਭ ਕੁਝ ਖੁੱਲ੍ਹ ਕੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆ ਚੁੱਕਿਆ ਸੀ। ਪਹਿਲਾਂ ਵੀ ਉਹ ਜਾਣਦੀ ਸੀ ਕਿ ਉਹਨਾਂ ਦੀ ਨੂੰਹ ਕੋਈ ਗਲਤ ਕੰਮ ਨਹੀਂ ਕਰਦੀ, ਪਰ ਫਿਰ ਵੀ ਜਾਣ-ਬੁੱਝ ਕੇ ਉਸਨੇ ਆਪਣੀ ਨੂੰਹ ਨੂੰ ਘਰੋਂ ਕੱਢ ਦਿੱਤਾ ਸੀ, ਕਿਉਂਕਿ ਉਹ ਉਸ ਨੂੰ ਸ਼ੁਰੂ ਤੋਂ ਪਸੰਦ ਨਹੀਂ ਕਰਦੀ ਸੀ। ਪਰ ਹੁਣ ਜਦੋਂ ਉਹ ਇੰਨਾ ਕਮਾਉਣ ਲੱਗ ਪਈ ਸੀ ਤਾਂ ਉਸ ਦੀ ਸੱਸ ਵੀ ਉਸ ਦੀ ਕਦਰ ਕੀਤੇ ਬਿਨਾਂ ਨਹੀਂ ਰਹਿ ਸਕੀ। ਸੱਚ ਹੀ ਆਖਦੇ ਨੇ ਕਿ ਹਰ ਕਿਸੇ ਨੂੰ ਆਪਣੇ ਲਈ ਕਮਾਉਣਾ ਆਉਣਾ ਚਾਹੀਦਾ ਹੈ, ਤਾਂ ਜੋ ਕਿਸੇ ਦੇ ਸਾਹਮਣੇ ਹੱਥ ਨਾ ਫੈਲਾਉਣੇ ਪੈਣ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।